ਦੋਸਤੋ, ਅੱਜ ਮੈਂ ਬਹੁਤ ਹੀ ਗੰਭੀਰ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ। ਪਿਛਲੇ ਦਿਨੀਂ ਆਪਾਂ ਨੈਟ ਦੇ ਉੱਤੇ ਦੇਖਿਆ ਵੀ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਵੀ ਜਿਹਦੇ ਵਿੱਚ ਜਿੱਦਾਂ ਇਹ ਬਹਿਸ ਕੀਤੀ ਜਾ ਰਹੀ ਆ ਵੀ ਰਵਿਦਾਸ ਜੀ ਨੂੰ ਭਗਤ ਕਿਹਾ ਜਾਵੇ ਜਾਂ ਰਵਿਦਾਸ ਜੀ ਨੂੰ ਗੁਰੂ ਕਿਹਾ ਜਾਵੇ। ਸੋ ਮੈਂ ਉਸ ਵਿਸ਼ੇ ਉੱਤੇ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਵੀ ਜਦੋਂ ਤਾਂ ਆਪਾਂ ਰਵਿਦਾਸ ਜੀ ਦੇ ਜੀਵਨ ਵੱਲ ਵੇਖੀਏ ਤੇ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਇੱਕ ਭਗਤ ਦੀ ਜਿਹੜੀ ਝਲਕ ਆ ਉਹ ਦਿਖਾਈ ਦਿੰਦੀ ਹੈ, ਕਿਉਂਕਿ ਉਹਨਾਂ ਨੇ ਬਹੁਤ ਸਰਲ ਇੱਕ ਸਾਦਾ ਜੀਵਨ ਜਿਹੜਾ ਉਹਨਾਂ ਨੇ ਆਪਣਾ ਬਿਤਾਇਆ। ਤੇ ਦੂਜੀ ਗੱਲ ਰਹੀ ਵੀ ਗੁਰੂ ਵਾਲੀ, ਜਦੋਂ ਆਪਾਂ ਅਹ, ਗੁਰੂ ਘਰ ਵਿੱਚ ਜਦੋਂ ਉਹਨਾਂ ਨੂੰ ਜਾ ਕੇ ਉੱਥੇ ਬਾਣੀ ਨੂੰ ਨਤਮਸਤਕ ਕਰਦੇ ਆ ਤੇ ਉਦੋਂ ਉਹਨਾਂ ਨੂੰ ਗੁਰੂ ਵਾਂਗੂ ਹੀ ਆਪਾਂ ਸਤਿਕਾਰ ਦਿੰਦੇ ਆ ਨਾ। ਤੇ ਇੱਕ ਗੱਲ ਹੋਰ ਆ ਵੀ ਜਿਹੜੇ ਅਹ, ਜਿਹੜਾ ਉਹਨਾਂ ਦੀ ਬਾਣੀ ਦੇ ਉਪਦੇਸ਼ ਆ ਨਾ, ਜਿਹੜਾ ਉਹਨਾਂ ਦੀ ਬਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਆ, ਉਹਦੇ ਤੋਂ ਉਹਨਾਂ ਦੇ ਜਿਹੜੇ ਉਪਦੇਸ਼ ਮਨੁੱਖਤਾ ਦੇ ਭਲੇ ਲਈ ਦਿੱਤੇ ਗਏ ਆ, ਲੁਗਾਈ ਨੂੰ ਦਿੱਤੇ ਗਏ ਆ, ਲੋਕਾਂ ਨੂੰ ਦਿੱਤੇ ਗਏ ਆ, ਉਹਨਾਂ ਵਿੱਚੋਂ ਇੱਕ ਗੁਰੂ ਦੀ ਝਲਕ ਸਾਫ਼-ਸਾਫ਼ ਦਿਖਾਈ ਦਿੰਦੀ ਆ। ਸੋ ਦੋਸਤੋ, ਇਹ ਜਿਹੜਾ ਵਿਸ਼ਾ ਹੈ ਇੱਕ ਬਹਿਸ ਦਾ ਵਿਸ਼ਾ ਨਹੀਂ ਹੈਗਾ ਤੇ ਇਹ ਵਿਸ਼ਾ ਹੈਗਾ ਸਮਝਣ ਦਾ, ਸਾਡੀ ਸੋਚ ਦਾ, ਕਿਉਂਕਿ ਹਰੇਕ ਬੰਦੇ ਨੇ ਆਪਣੀ ਸੋਚ ਦੇ ਹਿਸਾਬ ਨਾਲ ਆਪਣੇ ਵਿਚਾਰ ਦੇਣੇ ਹੁੰਦੇ ਆ, ਆਪਣਾ ਦੱਸਣਾ ਹੁੰਦਾ ਨਾ ਵੀ ਉਹਨੂੰ ਕੀ ਲੱਗਦਾ। ਆਪਾਂ ਅਹ, ਉਲਝ ਰਹੇ ਆ, ਆਪਾਂ ਆਪ- ਆਪਣੀਆਂ ਬਹਿਸਾਂ ਵਿੱਚ ਫਸ ਗਏ ਆ। ਆਪਣੇ ਪੰਜਾਬ ਨੂੰ ਜੇ ਆਪਾਂ ਤਰੱਕੀਆਂ ਵੱਲ ਲੈ ਕੇ ਜਾਣਾ ਨਾ, ਸਾਨੂੰ ਸਾਡੀ ਸੋਚ ਦੇ ਜਿਹੜੇ ਦਾਇਰੇ ਆ ਉਹ ਵੱਡੇ ਕਰਨੇ ਪੈਣਗੇ। ਮੈਂ ਕੋਈ ਬਾਹਲਾ ਸਿਆਣਾ ਨਹੀਂ ਹੈਗਾ, ਨਾ ਹੀ ਮੈਂ ਕੋਈ ਅਹ, ਪ੍ਰਚਾਰਕ ਹਾਂ। ਮੈਂ ਤੇ ਜੋ ਮੇਰੇ ਮਨ ਵਿੱਚ ਆਇਆ, ਕਿਉਂਕਿ ਹਰੇਕ ਬੰਦੇ ਨੇ ਆਪਣਾ ਆਪਣਾ ਵੀਡੀਓ ਵਿੱਚ ਆਪਣਾ ਆਪਣਾ ਵਿਚਾਰ ਦਿੱਤੇ ਆ। ਤੇ ਬਾਕੀ ਅਹ, ਰਹੀ ਗੱਲ ਹੁਣ ਅਹ, ਗੁਰੂ ਨਾਨਕ ਦੇਵ ਜੀ ਆ, ਉਹਨਾਂ ਨੂੰ ਕੋਈ ਗੁਰੂ ਕਹਿ ਦੇਵੇ ਜਾਂ ਉਹਨਾਂ ਨੂੰ ਬਾਬਾ ਨਾਨਕ ਕੋਈ ਕਹਿ ਦੇਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਹੀ ਉਹ ਕਹਿ ਕੇ ਗਿਆ ਵੀ ਸਾਨੂੰ ਆਹ ਕਹੋ। ਠੀਕ ਹੈ ਜੀ, ਇਹ ਤਾਂ ਤੁਹਾਡੀ ਸੋਚ ਤੇ ਡਿਪੈਂਡ ਆ ਵੀ ਤੁਹਾਨੂੰ ਉਹਨਾਂ ਵਿੱਚੋਂ ਕਿਹੜੀ ਝਲਕ ਦਿਖਾਈ ਦਿੰਦੀ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ, ਕੀ ਕਹਿ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਆ। ਬਾਕੀ ਜਿਹੜਾ ਮੇਨ ਵਿਸ਼ਾ ਹੁੰਦਾ ਆ ਵੀ ਜਦੋਂ ਵੀ ਕਿਸੇ ਗੁਰੂ ਦੀ, ਕਿਸੇ ਭਗਤ ਦੀ ਜਾਂ ਕਿਸੇ ਪੀਰ ਦੀ ਜਾਂ ਜਿਹੜੇ ਮਤਲਬ ਸੁਲਝੇ ਹੋਏ ਅਹ, ਇਨਸਾਨ ਹੋਇਆ ਕੋਈ ਵੀ, ਜਾਂ ਸੁਲਝੇ ਹੋਏ ਕਵੀ ਹੋਏ, ਜਾਂ ਸੁਲਝੇ ਹੋਏ ਜਿਨ੍ਹਾਂ ਨੇ ਸਾਨੂੰ ਮਾਰਗਦਰਸ਼ਨ ਦ- ਦੇਣਾ ਹੁੰਦਾ ਆ, ਜਦੋਂ ਵੀ ਅਸੀਂ ਉਹਨਾਂ ਦੇ ਅਹ, ਜਿੱਦਾਂ ਪ੍ਰਵਚਨਾਂ ਵੱਲ ਦੇਖਦੇ ਆ ਨਾ, ਉਦੋਂ ਸ- ਸਾਨੂੰ ਜਿਹੜਾ ਆਪਣੇ ਜੀਵਨ ਨੂੰ ਬਦਲਣ ਲਈ ਉਹਨਾਂ ਚੀਜ਼ਾਂ ਤੋਂ ਸੇਧ ਮਿਲਦੀ ਆ। ਕਿਉਂਕਿ ਜਦੋਂ ਬਾਣੀ ਦੇ ਵਿੱਚ ਜਿਹੜੇ ਉਪਦੇਸ਼ ਦਿੱਤੇ ਆ ਨਾ, ਆਪਾਂ ਸਾਰੀ ਉਮਰ ਵਿੱਚ ਅਹ, ਇੱਕ ਪੰਕਤੀ ਵੀ ਆਪਣੇ ਜੀਵਨ ਵਿੱਚ ਵਸਾ ਲਈਏ ਤੇ ਮੈਨੂੰ ਲੱਗਦਾ ਹੈ ਵੀ ਸਾਡੇ ਜੀਵਨ ਵਿੱਚ ਜਿਹੜਾ ਬਹੁਤ ਪਰਿਵਰਤਨ ਆ ਜਾਊਗਾ ਤੇ ਸਾਨੂੰ ਜਿਹੜੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਊਗੀ। ਅਸੀਂ ਇਸ ਵੇਲੇ ਪਰਮਾਤਮਾ ਦੀ ਪ੍ਰਾਪਤੀ ਵੱਲ ਨਹੀਂ ਹੈਗੇ ਵੀ ਅਸੀਂ ਪਰਮਾਤਮਾ ਨੂੰ ਕਿੱਦਾਂ ਪਾਉਣਾ ਹੈ। ਸਾਡਾ ਵਿਸ਼ਾ ਇਸ ਵੇਲੇ ਇਹ ਬਣਿਆ ਹੋਇਆ ਆ ਵੀ ਅਹ, ਮੈਨੂੰ ਜ਼ਿਆਦਾ ਪਤਾ ਆ, ਦੂਜੇ ਨੂੰ ਨਹੀਂ ਪਤਾ। ਅਸੀਂ ਅਹ, ਅਹ, ਕਲਯੁਗ ਦੇ ਜਿੱਦਾਂ ਮੰਨ ਲਾ ਲਓ ਵੀ ਅਹ, ਘੇਰੇ ਵਿੱਚ ਆ ਕੇ ਤੇ ਗਲਤ ਪਾਸੇ ਨੂੰ ਤੁਰ ਪਏ ਆ, ਮੈਨੂੰ ਤੇ ਇਹ ਲੱਗਦਾ ਆ। ਬਾਕੀ ਭਰਾਵੋ, ਅਹ, ਉਹਨਾਂ ਨੂੰ ਕੋਈ ਨਹੀਂ ਫਰਕ ਫਰਕ ਪੈਂਦਾ, ਉਹਨਾਂ ਨੂੰ ਜੋ ਮਰਜ਼ੀ ਕਹਿ ਲਵੇ ਕੋਈ, ਕਿਉਂਕਿ ਉਹ ਬਹੁਤ ਵੱਡੀਆਂ ਸ਼ਖਸੀਅਤਾਂ ਆ। ਉਹ ਪਰਮੇਸ਼ਰ ਦਾ ਰੂਪ ਹੀ ਜਿਹੜਾ ਹੋ ਗਿਆ, ਅਹ, ਅਹ, ਤੁਸੀਂ ਤਾਂ ਬਹੁਤ ਛੋਟੀਆਂ ਗੱਲਾਂ ਵਿੱਚ ਫਸੇ ਆ ਵੀ ਉਹਨਾਂ ਨੂੰ ਗੁਰੂ ਕਹੀਏ ਜਾਂ ਭਗਤ ਕਹੀਏ। ਮੈਂ ਤੇ ਉਹਨਾਂ ਨੂੰ ਸਾਕਸ਼ਾਤ ਪਰਮੇਸ਼ਰ ਕਹਿੰਦਾ, ਕਿਉਂਕਿ ਜਿਹੜਾ ਨਾ ਅਹ, ਹਰ ਦਾ ਪਿਆਰਾ, ਪਰਮੇਸ਼ਰ ਦਾ ਪਿਆਰਾ ਹੁੰਦਾ ਤੇ ਜਿਹੜਾ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਜਾਂਦਾ ਆ, ਤੇ ਉਹ ਉਹ ਤੇ ਪਰਮੇਸ਼ਰ ਦੇ ਜਦੋਂ ਇੱਕਮਿਕ ਹੋ ਜਾਂਦੇ ਆ ਤੇ ਉਹਨਾਂ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ, ਉਹ ਪਰਮੇਸ਼ਰ ਦਾ ਰੂਪ ਹੋ ਜਾਂਦਾ ਆ। ਤੇ ਇਹਨਾਂ ਚੀਜ਼ਾਂ ਵਿੱਚ ਵੀਰੋ ਉਲਝਣਾ ਛੱਡ ਦਿਓ, ਐਵੇਂ ਉਧਰੋਂ ਆਪਾਂ ਉਧਰੋਂ ਬਿਆਨ ਦੇਈ ਜਾਂਦੇ, ਉਧਰੋਂ ਉਹ ਦੇਈ ਜਾਂਦੇ। ਭਰਾ, ਜਿਹਦਾ ਜੋ ਜੀ ਕਰਦਾ ਉਹਨਾਂ ਨੂੰ ਮੰਨ ਲਓ, ਉਹਨਾਂ ਨੂੰ ਕੋਈ ਨਹੀਂ ਫਰਕ ਹੈਗਾ। ਉਹ ਅਹ, ਜੋ ਹੈਗੇ ਆ ਉਹਨਾਂ ਨੇ ਉਹੀ ਰਹਿਣਾ ਆ। ਉਹ ਆਪ ਪਰਮੇਸ਼ਰ ਸੀਗੇ ਸਾਰੇ, ਜਿੰਨੇ ਵੀ ਸਾਧੂ ਸੰਤ ਵੀ ਆਏ ਆ, ਗੁਰੂ ਪੀਰ ਵੀ ਆਏ ਆ, ਭਗਤ ਵੀ ਆਏ ਆ, ਉਹ ਕਮਾਈਆਂ ਵਾਲੀਆਂ ਰੂਹਾਂ ਸੀਗੀਆਂ। ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਆ, ਨਾ ਕਿ ਅਸੀਂ ਆਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਫਸ ਕੇ ਆਪਣਾ ਜਿਹੜਾ ਮਨੁੱਖਾ ਜਨਮ ਆ, ਆਪਣਾ ਜਿਹੜਾ ਕੀਮਤੀ ਸਮਾਂ ਆ, ਉਹਨੂੰ ਗਵਾਉਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਤੋਂ ਅਹ, ਆਗਿਆ ਮੰਗਦਾ। ਜੇ ਮੇਰੇ ਕਿਸੇ ਗੱਲ ਨਾਲ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ, ਕਿਉਂਕਿ ਅਹ, ਮੇਰੇ ਦਿਲ ਵਿੱਚ ਬਲਬਲੇ ਸੀ। ਕਿੰਨੇ ਦਿਨਾਂ ਦੇ ਮੈਂ ਵੀਡੀਓ ਦੇਖ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੀ ਸਾਡੇ ਭਰਾ ਕਿੱਧਰਲੇ ਪਾਸੇ ਨੂੰ ਤੁਰੇ ਜਾਣ ਡਏ ਹਨਾ, ਵੀ ਸਾਨੂੰ ਇਸ ਵੇਲੇ ਇਕੱਠੇ ਹੋਣ ਦੀ ਲੋੜ ਆ, ਇੱਕ ਮੁੱਠਤਾ ਦੀ ਲੋੜ ਆ। ਸੋ ਅਹ, ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤਾਂ ਤੁਹਾਡੇ ਤੋਂ ਆਗਿਆ ਮੰਗਦਾ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।